ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਹਾਂ, ਉਹਨਾਂ ਦੇ ਫਲਾਂ ਬਾਰੇ ਗੱਲ ਕਰਦੇ ਹਾਂ। ਅੱਜ ਅਸੀਂ ਜਿਹੜਾ ਗੱਲ ਕਰਾਂਗੇ ਕਿੱਕਰ ਦੇ, ਜਿਹੜਾ ਸਾਡਾ ਬਹੁਤ ਹੀ ਬੇਸ਼ਕੀਮਤੀ ਦਰਖਤ ਹੈਗਾ, ਉਹਦੇ ਅ, ਤੁੱਕੇ ਹੈ ਲੱਗਦੇ ਆ ਤਾਂ ਤੁੱਕਿਆਂ ਦਾ ਅਚਾਰ ਪੈਂਦਾ। ਅੱਜ ਅਸੀਂ ਅਚਾਰ ਜਿਹੜੀ ਵਿਧੀ ਹੈ ਉਹਦੇ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਕੁ- ਤੇ ਕਿੱਕਰ ਦੇ ਤੁੱਕਿਆਂ ਨੂੰ ਤੁਸੀਂ ਤਾਰ ਲੈਣਾ ਹੈਗਾ, ਤਾਰ ਕੇ ਉਹਨੂੰ ਮਤਲਬ ਸਾਫ਼ ਕਰ ਲੈਣਾ, ਵਾਸ਼ ਕਰ ਲੈਣਾ ਹੈਗਾ। ਉਸ ਤੋਂ ਬਾਅਦ ਉਹਨੂੰ ਮਤਲਬ ਤਿੰਨ, ਦੋ ਜਾਂ ਤਿੰਨ ਪੀਸ ਜਿਹੜੇ ਬੀਜ ਹੋ ਉਸ ਦੀ ਫਲੀ ਨੂੰ ਕੱਟ ਲੈਣਾ ਹੈਗਾ। ਉਹ ਕੱਟ ਕੇ ਉਹਨੂੰ ਮਤਲਬ ਕਹਿਣ ਦਾ ਉਸ ਤੋਂ ਬਾਅਦ ਅ, ਭਾਂਡੇ ਵਿੱਚ ਉਹਨੂੰ ਪੈਨ ਵਿੱਚ ਆਪਾਂ ਉਬਾਲਣਾ ਹੈਗਾ। ਉਬਾਲਣਾ ਤੇ ਨੂਨ ਪਾ ਕੇ ਉਬਾਲਣਾ ਹੈਗਾ। ਉਹਦਾ ਕਾਰਨ ਇਹ ਵੀ ਜਿਹੜੀ ਕੁੜੱਤਣ ਹੋਊਗੀ ਇਹਦੀ, ਨੂਨ ਪਾ ਕੇ ਜਦੋਂ ਉਬਾਲ ਕੇ ਰੱਖ ਦਾਂਗੇ ਕੁੜੱਤਣ ਦੂਰ ਹੋ ਜੂਗੀ। ਉਸ ਤੋਂ ਬਾਅਦ ਉਹਨੂੰ ਮਤਲਬ ਕਹਿੰਦਾ ਸੁੱਕਣਾ ਪਾ ਦੇਣਾ ਹੈਗਾ ਕੱਢ ਕੇ। ਉਹ ਜਦੋਂ ਸੁੱਕ ਜਾਣਗੇ ਫਿਰ ਤੁਸੀਂ ਉਦੋਂ ਬਾਅਦ 'ਚ ਕੰਮ ਹੈਗਾ ਮਸਾਲਿਆਂ ਦਾ ਜੀ। ਮਸਾਲਿਆਂ ਦੇ ਕੰਮ ਵਿੱਚ ਇਹਦੇ ਵਿੱਚ ਧਨੀਆ ਪਾਊਡਰ ਪੈਂਦਾ ਹੈਗਾ, ਮੇਥੀ ਪਾਊਡਰ ਪੈਂਦਾ ਹੈਗਾ, ਸੌਂਫ ਪੈਂਦੀ ਆ, ਇਹ ਚਿੱਲੀ ਪਾਊਡਰ ਪੈਂਦਾ ਹੈਗਾ, ਅ, ਅੰਬ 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 ਅੰਬਚੂਰ ਥੋੜ੍ਹਾ ਜਿਹਾ ਪੈ ਜਾਂਦਾ ਹੈਗਾ, ਹਲਦੀ ਦਾ ਪਾਊਡਰ ਪੈਂਦਾ, ਹਿੰਗ ਪੈਂਦੀ ਆ, ਸਰ੍ਹੋਂ ਤੇਲ ਅਤੇ ਸਿਰਕਾ ਪੈਂਦਾ ਹੈਗਾ। ਅਤੇ ਸਾਲਟ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਇਹਦਾ ਫਾਰਮੂਲਾ ਅਸੀਂ ਤੁਹਾਨੂੰ ਨਾਲ ਦੱਸ ਦਾਂਗੇ ਜਦੋਂ ਜਿਹੜਾ ਸਿਸਟਮ ਹੈਗਾ ਕਿੰਨਾ ਕਿੰਨਾ ਇਹ ਇੱਕ ਇੱਕ ਕਿੱਲੋ ਆ ਤਾਂ ਕਿੰਨਾ ਪੈਣਾ ਹੈਗਾ। ਤਾਂ ਇਹ ਜਿਹੜਾ ਇਹ ਇਸ ਦਾ ਅਚਾਰ ਪਾਉਣ ਦੀ ਵਿਧੀ ਹੈਗੀ ਆ ਅਤੇ ਤੁਹਾਨੂੰ ਪਿੱਛੇ ਦਿਖਾ ਵੀ ਰਹੇ ਹੈਗੇ ਆ। ਉਸ ਤੋਂ ਬਾਅਦ ਇਹਦੇ ਫਾਇਦੇ ਕੀ ਹੈ, ਇਹਦੇ ਬਾਰੇ ਹੁਣ ਚਰਚਾ ਕਰਾਂਗੇ ਵੀ ਇਹਦੇ ਫ- ਜਿਹੜੇ ਗੁਣਕਾਰੀ ਬਹੁਤ ਜ਼ਿਆਦਾ ਹੈਗਾ। ਅ, ਕਿੱਕਰ ਦਾ ਜਿਹੜਾ ਤੁੱਕੇ ਹੈਗੇ ਆ, ਇਹ ਕਿਹਾ ਜਾਂਦਾ ਜਿਹੜੇ ਲੇਡੀਜ਼ ਪੁਰਾਣੇ ਬਣਾਉਂਦੇ, ਆਮ ਹਰ ਕੋਈ ਬਣਾਉਂਦਾ ਸੀ ਘਰਾਂ 'ਚ। ਤਾਂ ਇਹ ਕਹਿੰਦੇ ਵੀ ਜਿਹੜੀਆਂ ਆਪਣੇ ਗ- ਗੋਡਿਆਂ ਦਰਦ ਹੋ ਗਿਆ, ਜੇ ਅੱਡੀਆਂ 'ਚ ਦਰਦ ਹੁੰਦਾ ਹੈਗਾ, ਬੈਵਾਦੀ ਹੈਗੀ ਹੈ, ਇਹ ਸਾਰਾ ਜਿਹੜਾ ਕਮਰ ਦਰਦ ਹੋਵੇ ਸਾਰਾ ਠੀਕ ਕਰਦਾ ਹੈ ਤੁੱਕੇ ਜਿਹੜਾ ਅਚਾਰ ਹੈਗੇ ਆ। ਉਸ ਤੋਂ ਬਾਅਦ ਇਮਿਊਨਿਟੀ ਨੂੰ ਵੀ ਇਹ ਸਟਰੋਂਗ ਕਰਦੇ ਆ ਤੁੱਕੇ ਜਿਹੜੇ ਹੈਗੇ ਆ। ਇਸ ਲਈ ਜਿਹੜਾ ਇਹ ਬਹੁਤ ਹੀ ਜਿਹੜਾ ਕੁਦਰਤ ਵੱਲੋਂ ਇੱਕ ਨਿਜ਼ਾਮ ਅਜੂਬਾ ਹੈਗਾ ਸਾਡੇ ਇਹ ਰੁੱਖ ਕਿੱਕਰ ਦਾ। ਅਸੀਂ ਇਹਨੂੰ ਭੁੱਲਦੇ ਤੁਰੇ ਜਾ ਰਹੇ ਹੈਗੇ ਆ, ਪਰ ਅਸੀਂ ਇਹਨੂੰ ਤਾਂ ਦਿਖਾ ਰਹੇ ਹਾਂ ਸਾਰਾ ਇਹ ਅਚਾਰ ਪਾ ਕੇ ਜਾਂ ਸਾਰਾ ਇਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ ਤਾਂ ਕਿ ਆਪਾਂ ਦੁਬਾਰਾ ਇਹਨਾਂ ਨੂੰ ਮੁੜ ਵਾਪਸ ਆਈਏ ਇਹਨਾਂ ਵੱਲ ਨੂੰ। ਕਿਉਂਕਿ ਪੁਰਾਣੇ ਸਮੇਂ ਵਿੱਚ ਕਿੱਕਰਾਂ ਆਮ ਹੁੰਦੀਆਂ ਸੀ ਪਿੰਡਾਂ ਵਿੱਚ, ਆਮ ਲੋਕ ਹਰ ਕੋਈ ਪਾਈ ਡੇਲੇ ਹੁੰਦੇ ਸੀ ਸਾਡੇ, ਜਿਹੜੇ ਕਰੀਰ ਦੇ ਰੁੱਖ ਦੇ ਡੇਲੇ ਬੋਲਦੇ, ਡੇਲਿਆਂ ਅਚਾਰ ਆਮ ਪਾਉਂਦੇ, ਆਮ ਹੁੰਦੇ ਸੀ ਸਾਰਾ ਸਿਸਟਮ। ਇਸ ਤੋਂ ਇਲਾਵਾ ਜਿਹੜੀ ਸਾਡੀ ਪਾਚਨ ਪ੍ਰਣਾਲੀ ਆ ਉਹਨੂੰ ਵੀ ਠੀਕ ਕਰਦਾ ਹੈਗਾ ਤੁੱਕੇ ਜਿਹੜਾ ਅਚਾਰ ਹੈਗਾ। ਹੁਣ ਜਿਉਂ-ਜਿਉਂ ਇਹ ਜਿਹੜਾ ਸਾਡਾ ਨਵੀਨੀਕਰਨ ਹੁੰਦਾ ਜਾ ਰਿਹਾ ਹੈਗਾ, ਇਹਨਾਂ ਰੁੱਖਾਂ ਤੇ ਟੁੱਟਦੇ ਤੁਰੇ ਜਾ ਰਹੇ ਆ। ਇਸ ਲਈ ਅਸੀਂ ਜਿਹੜਾ ਸਾਰਾ ਸਿਸਟਮ ਹੈਗਾ ਤੁਹਾਨੂੰ ਸਾਰਾ ਅੱਜ ਜਿਹੜੀ ਵਿਧੀ ਹੈਗੀ ਦੱਸੀ ਵੀ ਕੀ ਕੀ ਪੈਂਦਾ, ਕਿਵੇਂ ਬਣਦਾ ਹੈਗਾ, ਕਿਸ ਤਰ੍ਹਾਂ ਸਿਸਟਮ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਦੇ ਜਿਹੜੇ ਕੁਦਰਤੀ ਜਿਹੜੇ ਰੁੱਖ ਸੀਗੇ, ਕੁਦਰਤੀ ਰੂਪ ਦਾ ਇਹ ਖਜ਼ਾਨੇ ਹੈਗੇ ਆ, ਇਹਨਾਂ ਰੁੱਖਾਂ ਨੂੰ ਸਮਝੀਏ ਤੇ ਇਹਨਾਂ ਰੁੱਖਾਂ ਨੂੰ ਦੁਬਾਰਾ ਆਪਾਂ ਮ- ਜਿੱਥੇ ਲੱਗੇ ਹੋਏ ਆ ਉਹਨੂੰ ਬਚਾਈਏ ਤੇ ਮੁੜ ਸੁਰਜੀਤ ਕਰਨ ਵਾਸਤੇ ਆਪਾਂ ਇਹਨੂੰ ਹੋਰ ਨਵੇਂ ਸਿਰੋਂ ਲਾਈਏ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।